ਹਾਂਜੀ ਸਰ, ਆਪਣਾ ਨਾਮ ਦੱਸ ਕੇ ਕੀ ਹੈ ਪ੍ਰੋਗਰਾਮ?
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜੋਗਾ ਸਿੰਘ ਵਡਾਲਾ ਜੀ ਨੂੰ ਹਾਈ ਕਮਾਂਡ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ। ਪਰ ਅਸੀਂ ਵੀ ਜੋਗੇ ਭਾਈ ਦੇ ਨਾਲ ਡਟ ਕੇ ਤਨ ਤੋਂ ਮਨ ਤੋਂ ਜੋਗੇ ਭਾਈ ਦੇ ਨਾਲ ਏ। ਔਰ ਐਸਸੀ ਭਾਈਚਾਰੇ ਨਾਲ ਜਿੰਨੀਆਂ ਵੀ ਵਧੀਕੀਆਂ ਜਾਂ ਜਿੰਨੀਆਂ ਵੀ ਬਦਸਲੂਕੀਆਂ ਹੁੰਦੀਆਂ, ਸਾਨੂੰ ਇਹ ਵੀ ਉਮੀਦ ਵੀ ਜੋਗੇ ਭਾਈ ਪਹਿਲੇ ਵੀ ਸਮਾਜ ਵਾਸਤੇ ਬਹੁਤ ਪ੍ਰਤੀ ਕੰਮ ਕੀਤੇ ਨੇ ਤੇ ਅਗਾੜੀ ਵੀ ਕਰਨਗੇ। ਅਸੀਂ ਵੀ ਜੋਗੇ ਭਾਈ ਨਾਲ ਤਨ ਤੋਂ ਮਨ ਤੋਂ ਦਿਲ ਤੋਂ ਹਰ ਵਾਰ ਇਹਨਾਂ ਦੇ ਨਾਲ ਖਲੋਵਾਂਗੇ, ਦਿਨ ਰਾਤ ਖਲੋਵਾਂਗੇ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਇੱਧਰ ਨੂੰ ਭਾਜੀ, ਇਹਨੂੰ ਮੂੰਹ ਕਰਕੇ। ਆਓ ਗਿੱਲ ਸਾਹਿਬ ਨਾਲ।
ਆਪਣੇ ਕੈਮਰੇ ਦੀ ਖਿੱਚੀ ਆਓ।
ਪਾਓ, ਪਾਓ, ਪਾਓ।
ਆਓ ਕੋਈ ਨਾਲ ਸਾਰਾ ਪਾ ਲੈਂਦੇ।
ਪਾ ਸਾਈਡ ਤੇ।
ਇੱਕ ਫੋਟੋ ਖਿਚਾਵਾਂਗਾ ਲੱਗੀ ਆਪ ਨਾਲ।
ਹਾਂਜੀ ਜੀ ਸਰ, ਜਿਹੜਾ ਤੁਹਾਨੂੰ ਅੱਜ ਅਹੁਦਾ ਮਿਲਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ। ਅੱਜ ਮੈਂ ਸ਼ੁਕਰ ਕਰਨਾ ਚਾਹੀਦਾ ਉਸ ਅਕਾਲ ਪੁਰਖ ਪਰਮਾਤਮਾ ਦਾ, ਜਿਨ੍ਹਾਂ ਨੇ ਇਸ ਮੁਕਾਮ ਤੇ ਪਹੁੰਚਾਇਆ। ਔਰ ਅੱਜ ਜਿਹੜਾ ਵਾ Social Justice and Women Improvement Board ਦੇ ਜਿਹੜਾ ਪੰਜਾਬ ਡਾਇਰੈਕਟਰ ਜਿਹੜਾ ਵਾ ਮੈਨੂੰ ਚੁਣਿਆ ਗਿਆ ਵਾ ਔਰ ਪਰਮਾਤਮਾ ਨੇ ਅਪਾਰ ਕਿਰਪਾ ਕੀਤੀ ਆ। ਔਰ ਇਹਦੇ ਵਿੱਚ ਮੈਂ ਉਹਨਾਂ ਆਪਣੇ ਸੀਨੀਅਰ ਆਗੂ ਸਾਹਿਬਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹਦੇ ਵਿੱਚ ਆਪਣੇ NP Anand, national general director, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਡੇ national principal secretary mister Mir Singh ji, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਸਾਡੇ ਵਾਈਸ ਚੇਅਰਮੈਨ ਸ੍ਰੀ ਹਰੀ ਕ੍ਰਿਸ਼ਨ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਸਹਿਯੋਗ ਸਦਕਾ ਅੱਜ ਮੈਂ ਇੱਥੇ ਪਹੁੰਚਾ ਔਰ ਧੰਨਵਾਦ ਕਰਨਾ ਚਾਹੁੰਦੇ ਆ ਸਾਡੇ ਨੈਸ਼ਨਲ ਵਾਈਸ ਚੇਅਰਮੈਨ ਸ੍ਰੀ ਹਰੀ ਕ੍ਰਿਸ਼ਨ ਜੀ ਦੇ ਪੀਏ ਸਾਹਿਬ ਦਾ, ਜੋ ਮੇਰੇ ਨਾਲ ਖੜੇ ਨੇ, ਅਵਿਨਾਸ਼ ਕਲਿਆਣ ਜੀ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੱਕ ਪਹੁੰਚਾਉਣ ਲਈ ਸਿਰ ਤੋੜ ਜਿਹੜੀ ਆ ਯਤਨ ਕੀਤੇ ਨੇ। ਔਰ ਮੈਂ ਦੁਬਾਰਾ ਤੋਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਕਿ ਜੋ ਮੈਨੂੰ ਮਾਣ ਬਖਸ਼ਿਆ ਗਿਆ, ਉਹ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।